ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 618 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਅੰਤਰ ਕੀ ਗਤ ਤੁਮ ਹੀ ਜਾਣੀ, ਤੁਝ ਹੀ ਪਾਏ ਨਿਬੇਰੋ। ਸਾਹਿਬ ਕਹਿੰਦੇ, ਹੇ ਪ੍ਰਮਾਤਮਾ, ਸਾਡੇ ਜੀਆਂ ਦੀ ਅੰਦਰ ਦੀ ਹਾਲਤ ਆਪ ਜਾਣਦੇ ਹੋ, ਸਾਡੀਆਂ ਅਰਦਾਸਾਂ ਬਿਨ ਬੋਲਿਆਂ ਸਭ ਕੁਝ ਜਾਣਦਾ ਆਪ ਜਾਣਦੇ ਹੋ, ਤੇ ਅਸੀਂ ਜੀਆਂ ਦਾ ਨਿਬੇੜਾ ਵੀ ਤੁਹਾਡੇ ਨਾਲ ਹੀ ਹੈ, ਕਿਉਂਕਿ ਤੁਸੀਂ ਸਾਡੇ ਅੰਦਰ ਦੀ ਹਰ ਇੱਕ ਮਨੁੱਖ ਦੀ ਕਹਾਣੀ ਨੂੰ ਜਾਣਦੇ ਹੋ। ਇਸੇ ਕਰਕੇ ਆਪ ਜੀ ਨੂੰ ਅੰਤਰਜਾਮੀ ਕਿਹਾ ਜਾਂਦਾ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਬਖਸ਼ ਲੈ ਸਾਹਿਬ ਪ੍ਰਭ ਆਪਣੇ ਲਾਖ ਤੇ ਕਰ ਫੇਰੇ। ਹੇ ਪ੍ਰਮਾਤਮਾ, ਮੇਰੇ ਔਗਣ ਬਹੁਤ ਹਨ, ਇਸ ਕਰਕੇ ਮੈਨੂੰ ਬਖਸ਼ ਲੈਣਾ। ਮੈਂ ਔਗਣਾਂ ਦਾ ਭਰਿਆ ਹੋਇਆ ਹਾਂ। ਹਮ ਅਵਗੁਣ ਭਰੇ ਇੱਕ ਗੁਣ ਨਾਹੀ, ਇੱਕ ਵੀ ਐਸਾ ਗੁਣ ਨਹੀਂ ਹੈ ਮੇਰੇ ਅੰਦਰ ਕਿ ਮੈਂ ਆਪ ਜੀ ਨੂੰ ਚੰਗਾ ਲੱਗ ਸਕਾਂ। ਪ੍ਰਭ ਜੀ ਤੂੰ ਮੇਰੇ ਠਾਕੁਰ ਨੇਰੋ। ਹੇ ਪ੍ਰਮਾਤਮਾ, ਆਪ ਜੀ ਮੇਰੇ ਠਾਕੁਰ ਹੋ, ਮੇਰੇ ਮਾਲਕ ਹੋ, ਤੂੰ ਸਭ ਤੋਂ ਨੇੜੇ ਆਪ ਹੀ ਹੋ। ਹਰ ਚਰਨ ਸ਼ਰਨ ਮੋਹਿ ਚੇਰੋ, ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ, ਮੈਨੂੰ ਆਪਣਾ ਚੇਲਾ ਬਣਾ ਲਵੋ। ਰਹਾਉ। ਬੇਸ਼ੁਮਾਰ ਬੇਅੰਤ ਸੁਆਮੀ ਊਚੋ ਗੁਣੀ ਗਹਿਰੋ। ਆਪ ਜੀ ਦੇ ਗੁਣ ਬਹੁਤ ਹਨ, ਆਪ ਜੀ ਦਾ ਦਾਇਰਾ ਬਹੁਤ ਵੱਡਾ ਹੈ, ਬੇਅੰਤ ਹੋ, ਆਪ ਸਭ ਤੋਂ ਉੱਚੇ ਹੋ ਤੇ ਗੁਣਾਂ ਦੇ ਖਜ਼ਾਨੇ ਹੋ। ਕਾਟ ਸਿਲਕ ਕੀਨੋ ਆਪਣੋ ਦਾਸਰੋ, ਤੋ ਨਾਨਕ ਕਹਾ ਨਿਹਰੋ। ਕਿਰਪਾ ਕਰੋ, ਮੇਰੇ ਔਗਣਾਂ ਨੂੰ ਨਾ ਚਿਤਾਰਦਿਆਂ ਹੋਇਆਂ ਮੈਨੂੰ ਆਪਣਾ ਦਾਸ ਬਣਾ ਲਵੋ। ਨਾਨਕ ਕਹਾ ਨਿਹੋਰੋ। ਇਸ ਕਰਕੇ ਦਾਸ ਨਾਨਕ ਆਪ ਜੀ ਤੋਂ ਬਗੈਰ ਮੈਂ ਕਿਸੇ ਹੋਰ ਤੇ ਆਸ ਨਹੀਂ ਰੱਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।